ਜਸਕਰਨ ਕਨਫਿਊਜ਼ ਹੋ ਗਿਆ। ਵਿੱਚ ਪਾਣੀ ਵੀ ਪੈਂਦਾ ਕਰਿਆ ਵਾ, ਮੈਂ ਪਾਣੀ ਪੂਣੀ ਪਾ ਤਿਆ ਤਾ ਦੁਕਾਨ 'ਚ। ਦੇਖੋ ਰਾਤ ਨੂੰ ਬਹੁਤ ਵਧੀਆ ਲੱਗਣੀ ਜੀ ਇਹ। ਤੇ ਬਾਕੀ ਜੀ ਆਪਾਂ ਨੇ ਇੱਕ ਕੰਮ ਦੋ ਕਾਰ ਜ਼ਰੂਰ ਕਰਤੇ, ਡੱਬਾ ਦੇ ਤੇ ਮਨਜੀਤ ਨੂੰ। ਲੈ ਵੀ ਮਨਜੀਤ ਡੱਬਾ।
ਮੈਂ ਡੱਬਾ ਕਿਆ ਕਰਨਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਆ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਤੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਿੰਨੇ ਆ ਵੀ ਅੱਜ ਗਰਮੀ ਨੇ ਤਾਂ ਚੀਕਾਂ ਕਢਾਈਆਂ ਪਈਆਂ। ਅੱਜ ਵਾਲੀ ਗਰਮੀ ਮੈਂ ਕਦੇ ਨਹੀਂ ਦੇਖੀ, ਕਿਉਂਕਿ ਅੱਜ ਸਵੇਰੇ ਤਾਂ ਹਵਾ ਚੱਲਦੀ ਤੀ ਤੇ ਹੁਣ ਹਵਾ ਬੰਦ ਹੋ ਗਈ, ਪੂਰਾ ਚੱਲਿਆ ਨਾ ਤਾਂ ਉਸ ਤਰ੍ਹਾਂ ਸਰੀਰ ਚੱਲਦਾ ਹੀ, ਨਾ ਉਸ ਤਰ੍ਹਾਂ ਹਵਾ ਚੱਲ ਰਹੀ ਹੈ, ਤੇ ਗਰਮੀ ਹੋਈ ਵੀ ਹੈ ਜੀ ਫੁੱਲ ਬਟਾ ਫੁੱਲ। ਤੇ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਆ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜਾਂ ਨਵੇਂ ਮੈਂਬਰ ਜੁੜ ਰਹੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਅਸੀਂ ਰਿਸਪੈਕਟ ਕਰਦੇ ਤੁਹਾਡੀ ਸਾਰਿਆਂ ਦੀ ਜੀ। ਐਦਾਂ ਹੀ ਆਪਣੇ ਬਲੌਗ ਨੂੰ ਵਾਚ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਤੁਸੀਂ ਕਮੈਂਟ ਕਰਦੇ ਵੀ ਬਹੁਤ ਵਧੀਆ ਗੱਲ ਹੈ, ਜਿਹਦੇ ਨਾਲ ਕਿ ਸਾਨੂੰ ਬਹੁਤ ਫਾਇਦਾ ਹੁੰਦਾ। ਜੇ ਤੁਹਾਡੇ ਕੋਈ ਮਨ ਦਾ ਸਵਾਲ ਹੈ ਜਾਂ ਅਸੀਂ ਕੋਈ ਸਵਾਲ ਪਾਇਆ, ਉਹਦਾ ਜਵਾਬ ਵੀ ਦੇ ਹੋ ਜਾਂਦਾ। ਚਲੋ ਠੀਕ ਹੈ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਮਿਲਾਨਾ ਜੀ ਮੈਂ ਮਨਜੀਤ ਨੂੰ, ਕਿਉਂਕਿ ਮੈਂ ਹੁਣ ਦੁਕਾਨ ਤੋਂ ਆਇਆ ਤੇ ਜਸਕਰਨ ਨੂੰ ਫਿਰ ਅੱਜ ਟਿਊਸ਼ਨ ਲੈ ਕੇ ਤੇ ਸਾਢੇ ਨੌ, ਤੇ ਮੈਡਮ ਨੇ ਸਾਢੇ ਗਿਆਰਾਂ ਵਜੇ ਛੁੱਟੀ ਕਰਤੀ ਤੇ ਮੈਂ ਵੀ ਕੰਮ ਕਰਨਾ ਤਾਂ ਹੁਣ ਇੱਕ ਟਰੈਕਟਰ ਦੁਕਾਨ ਤੇ ਆਇਆ ਬਾਈ ਜੀ, ਉਹ ਜਾ ਕੇ ਕਰਨਾ। ਪਰ ਕਰੀਏ ਕਿਆ ਜੀ, ਬਸ ਨੱਠ ਭੱਜ ਮਾਰਦੀ। ਹੁਣ ਮੈਂ ਸੋਚਿਆ ਵੀ ਦੁਕਾਨ ਜਸਕਰਨ ਨੂੰ ਛੱਡ ਆਵਾਂ, ਫਿਰ ਦੁਕਾਨ 'ਤੇ ਆਪਾਂ ਬੈਠ ਕੇ ਕੰਮ ਕਰਾਂਗੇ ਨੀਚੋ ਤੇ, ਨਹੀਂ ਫਿਰ ਵਿੱਚ ਨੂੰ ਕਦੇ ਇਹਨੂੰ ਲਿਆਓ ਛੱਡੋ। ਚਲੋ ਹੁਣ ਜੇ ਛੁੱਟੀਆਂ ਤਾਂ ਸਵੇਰੇ ਸਵੇਰੇ ਕੰਮ ਨਿਬੜ ਜਾਂਦਾ। ਚਲੋ ਠੀਕ ਹੈ ਜੀ, ਹੁਣ ਤੁਸੀਂ ਬਣੇ ਰਹੋ ਨਾਲ। ਜਸਕਰਨ ਨੂੰ ਲਿਆਇਆ ਮੈਂ ਘਰੇ, ਉਸ ਤੋਂ ਬਾਅਦ ਤੁਹਾਨੂੰ ਮਿਲਾਨੀ, ਬਣੇ ਰਹੋ ਨਾਲ ਤੇ ਮਨਜੀਤ ਨੂੰ ਮਿਲਾਨੇ। ਚਲੋ ਠੀਕ ਹੈ ਜੀ, ਬਣੇ ਰਹੋ ਨਾਲ। ਪਹਿਲਾਂ ਤਾਂ ਮਿਲੋ ਜੀ ਮਨਜੀਤ ਨੂੰ। ਹੋਰ ਬਾਈ ਮਨਜੀਤ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਬਣ ਰਿਹਾ? ਠੰਡ ਅੱਜ ਠੰਡ ਤਾਂ ਨਹੀਂ ਹੈ?
ਬਸ ਬਣਨਾ ਹੈ।
ਠੀਕ ਹੈ, ਚੱਲ ਤਾਂ ਵੀ ਵਧੀਆ। ਤੇ ਲਓ ਜੀ,
ਠੰਡ ਨਹੀਂ ਹੈਗਾ ਵੀ ਗਰਮੀ ਦਾ ਨਹੀਂ ਹੈ।
ਹਾਂ ਕੋਈ ਨਹੀਂ, ਚਲੋ ਇਹ ਲਓ ਜੀ, ਮਨਜੀਤ ਨੇ ਪਰਦੇ ਲਾਏ ਵੇ, ਪੋਚੇ ਪੂਚੇ ਲਾਤੇ ਤੇ ਅੱਜ ਮੱਖੀਆਂ ਇਹਨੇ ਸਾਰੀਆਂ ਬਾਹਰ ਕੱਢੀ ਵੀ ਜਿੱਕਣਾ ਮੈਂ ਇਹਨੂੰ ਸਿਖਾਇਆ ਤਾ, ਤੇ ਬਾਕੀ ਪਰਦੇ ਪੁਰਦੇ ਐਨ ਲਾਤੇ।
ਮੱਖੀਆਂ ਬਾਹਰ ਨਹੀਂ ਕੱਢੀਆਂ ਵੀਆਂ, ਪਤਾ ਵੀ ਕਿਆ ਏ, ਤੁਸੀਂ ਥੋੜਾ ਜਿਹਾ ਦਰਵਾਜ਼ਾ ਜ਼ਿਆਦਾ ਖੁੱਲ੍ਹਾ ਰੱਖਦੇ ਐ।
ਹਾਂ ਹਾਂ ਹਾਂ
ਮੈਂ ਬਾਹਰ ਨਿਕਲਣਾ ਲਾ ਕੇ ਜਾਣਾ ਦਰਵਾਜ਼ਾ, ਠੀਕ ਹੈ, ਜਦ ਅੰਦਰ ਆਣਾ ਜਲਦੀ ਲਾਣਾ।
ਹਾਂ, ਉਹ ਤਾਂ ਬਿਲਕੁਲ ਰਾਈਟ ਗੱਲ ਹੈ। ਦੇਖੋ ਹੈ ਤਾਂ ਘੱਟ ਹੈ, ਅੱਗੇ ਨਾਲੋਂ ਫਰਕ ਤਾਂ ਹੈ, ਐਨ ਗੱਲ ਬਣੀ ਵੀ। ਨਾਲੇ ਹੀ ਦੇਖੋ ਹੁਣ ਇਸ ਟਾਈਮ ਨਾ ਠੰਡਾ ਹੈ ਨਾ। ਇੱਕ ਗੱਲ ਹੋਰ ਵੀ ਹੈ ਮਨਜੀਤ, ਆਪਣਾ ਜਿਹੜਾ ਘਰ ਹੈ ਨਾ ਸਿੰਗਲ ਸਟੋਰੀ ਹੈ, ਇਹ ਸਿੰਗਲ ਹੈ ਜੀ ਬਸ, ਇਹਦੇ ਉੱਪਰ ਨਹੀਂ। ਜੇ ਉੱਪਰ ਦੋ ਕਮਰੇ ਹੁੰਦੇ ਨਾ ਤਾਂ ਹੀ ਤੇਰਾ ਥੱਲੇ ਠੰਡਾ ਹੋਣਾ ਤਾਂ, ਕਿਉਂਕਿ ਉੱਪਰਲੇ ਦੀ ਛੱਤ ਗਰਮ ਹੋਣੀ ਤੀ, ਨੀਚੇ ਵਾਲੀ ਛੱਤ ਠੰਡੀ ਹੋਣੀ ਤੀ। ਹੁਣ ਲੱਗ ਗਿਆ ਜੀ ਬਾਰਾਂ ਵੱਜ ਚੱਲੇ, ਵੱਜ ਗਏ ਤਕਰੀਬਨ। ਹੁਣ ਲੱਗ ਗਿਆ ਜੀ ਤਪਣ ਲੈਂਟਰ, ਬਸ ਹੁਣ ਪੱਖੇ ਪੁੱਖਿਆਂ ਨੇ ਲੱਗ ਜਾਣਾ ਗੇਰਨ ਹਵਾ। ਅਸੀਂ ਥੋੜ੍ਹਾ ਬਲੌਕ ਕਰਕੇ ਕੂਲਰ ਬੰਦ ਕਰਾ ਤਿਆ ਮੈਂ, ਤੇ ਹੁਣ ਪੱਖੇ ਨਾਲ ਤਾਂ ਗਰਮ ਹਵਾ ਗੇਰਨੀ ਹੈ ਜੀ। ਹੁਣ ਲਓ ਜੀ, ਜਸਕਰਨ ਵੀ ਆ ਗਿਆ ਮੇਰਾ ਪੁੱਤ, ਕੱਪੜੇ ਬਦਲ ਕੇ।
ਹੋਰ ਕਿਆ ਬਾਤ ਚੱਲ ਰਿਹਾ ਪੁੱਤ, ਤੇਰੀ ਪੜ੍ਹਾਈ ਕਿਸ ਤਰ੍ਹਾਂ ਚੱਲਦੀ?
ਵਧੀਆ। ਜਿਹੜਾ ਤੁਸੀਂ ਨਾ ਪ੍ਰੋਮਿਸ ਕਰਿਆ ਤਾਂ ਵੀ ਮੈਂ ਲੈ ਕੇ ਆਉਂਗਾ ਗੱਡੀ, ਉਹ ਦਈ ਨਹੀਂ ਤੁਸੀਂ ਨੇ ਲਿਆ ਕੇ।
ਟਿਊਸ਼ਨ ਜਾਇਆ ਆ? ਉਹ ਪੁੱਤ ਕਿਆ ਕਰਿਆ, ਉਹ ਗੱਡੀ ਵਾਲੇ ਨੇ ਮੰਗਲਵਾਰ ਦਿਆ ਤਾ।
ਪੁੱਛਿਆ ਤਾਂ ਤੁਸੀਂ ਨਾ ਅੰਕਲ ਨੂੰ?
ਪੁੱਛ ਲਿਆ ਮੈਂ ਰਾਤ, ਪੁੱਛਿਆ ਨਹੀਂ, ਕੱਲ੍ਹ ਵੀ ਪੁੱਛਿਆ, ਪਰਸੋਂ। ਉਹ ਕਹਿੰਦਾ ਵੀ ਮੰਗਲਵਾਰ ਨੂੰ ਲਿਆ ਕੇ ਦਊਂਗਾ। ਹੁਣ ਕੱਲ੍ਹ ਕਹਿੰਦਾ, ਉਹ ਕਹਿੰਦਾ ਵੀ ਹੁਣ ਖੜ੍ਹ ਜਾ, ਤੇਰੀ ਸ਼ੁੱਕਰਵਾਰ ਨੂੰ ਆਊਗੀ ਗੱਡੀ। ਹੁਣ ਮੈਂ ਕਰਾਂ ਕਿਆ, ਮੈਂ ਤਾਂ ਦੋ ਤਿੰਨਾਂ ਨੂੰ।
ਅੰਨੇ ਦਿਨ ਦਾ ਕਹਿ ਰਿਹਾ ਪਾਪਾ।
ਉਹ ਚੱਲ ਜੇ ਪੁੱਤ ਨਾ ਵੀ ਮਿਲੀ, ਆਪਾਂ ਤੈਨੂੰ ਸੰਡੇ ਨੂੰ ਉੱਥੇ ਪੁੱਛ ਕੇ ਨਹੀਂ ਆਏ ਆਪਾਂ ਬਿੰਦਰਾ, ਆਪਾਂ ਅਗਲੇ ਸੰਡੇ ਨੂੰ ਦੋ ਦਿਨ ਰਹਿ ਗਏ, ਉੱਥੋਂ ਲਿਆਉਂਗੇ। ਨਾ ਉਹਨੇ ਲਿਆ ਕੇ ਦੇਈ, ਠੀਕ ਨਹੀਂ ਗੱਲਬਾਤ।
ਅਗਲੇ ਸੰਡੇ ਅਗਲੇ ਸੰਡੇ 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 ਲਾਈ ਹੈ।
ਸੰਡੇ ਆ, ਹਾਂ ਦੇਖ ਪਿ
ਉਹ ਤਾਂ ਕਹਿੰਦਾ ਮੈਂ ਤਾਂ ਅਹ, ਕੱਲ੍ਹ- ਅੱਜ ਹੀ ਤਿਆਰ ਹੋਇਆ ਵਾ ਤਾਂ ਉੱਥੇ ਜਾ- ਜੋਤੀ ਕੋਲ ਜਾਣੇ ਨੂੰ, ਆੜੀ ਮਾਸੀ ਕੋਲ ਜਾਣੇ ਨੂੰ।
ਤਿਆਰ ਤਾਂ ਹੋਇਆ ਵਾ ਏ। ਕਿੱਥੇ? ਹਾਂ ਛੁੱਟੀਆਂ ਹੋ ਗਈਆਂ ਨਹੀਂ, ਪਰ ਕਿਆ ਰਹਿ ਗਿਆ, ਗਰਮੀਆਂ ਬਹੁਤ ਹੈ ਮਨਜੀਤ, ਗਰਮੀਆਂ ਬਹੁਤ ਹੈ।
ਕਹਿੰਦਾ ਮੈਂ ਜਾਣਾ।
ਬਹਿ ਜਾ, ਚੱਲ ਬਈ ਹੋਰ ਗੱਲਬਾਤ ਸੁਣਾ ਕੋਈ। ਕੋਈ ਚੱਕਰ ਨਹੀਂ ਪੁੱਤ, ਤੇਰੇ ਗੱਲ ਪ੍ਰੋਮਿਸ ਕਰਿਆ ਨਾ ਗੱਡੀ ਦਾ, ਗੱਡੀ ਲਿਆ ਦੂੰਗੇ। ਉਹ ਗੱਡੀ ਦੀ ਗੱਲ ਕਰਦੇ ਜਿਹੜੀ ਨਾ ਇਹ ਉੱਥੇ ਚਲੇ ਗਿਆ ਜੀ ਮਾਲਾ, ਉਹ ਕਿਤੇ ਕਰਨ ਲਿਆਇਆ ਜੀ ਜਾਂ ਜੋਹੜ ਜੀ ਮੇਲੇ ਤੇ ਗਏ ਤੇ ਉਹ ਗੱਡੀ ਆਂਦੀ ਹੈ ਜੀ, ਘੱਟੋ ਘੱਟ ਜੇ ਤਾਂ ਚੈਨੀ ਹੈ ਤਾਂ ਬਾਰਾਂ ਸੌ ਦੀ ਛੋਟੀ ਹੈ, ਚਾਰ ਟਾਇਰਾਂ ਜਿਹੇ ਵਾਲੀ। ਅਤੇ ਮੈਨੂੰ ਵਧੀਆ ਤਾਂ ਲੱਗੀ ਮੈਂ ਜੱਸ ਕਰਨ, ਹੁਣ ਤੁਸੀਂ ਕਹੋਗੇ ਜੱਸ ਕਰਨ ਕਿਹੜਾ ਨਿਆਣਾ ਹੈ ਗੱਡੀ ਵਾਸਤੇ। ਹਾਂ ਜੀ ਹਾਂ, ਇਹ ਮੰਗ ਰਿਹਾ ਤਾਂ ਟਰੱਕ ਜਾਂ ਟਰੈਕਟਰ ਉਹਦੇ 'ਤੇ। ਫਿਰ ਹੁਣ ਦੇਖੋ ਐਡਾ ਬੜਾ ਹੋ ਗਿਆ, ਚਲਾਊਗਾ ਕਿੱਦਾਂ, ਥੱਲੇ ਨੂੰ ਮੂੰਹ ਕਰਕੇ ਕਿੰਨੀ ਕੁ ਦੂਰ ਤੱਕ ਲੈ ਜਾਊਗਾ। ਉਹ ਮੈਨੂੰ ਚੀਜ਼ ਵਧੀਆ ਪਤਾ ਕਾਹਤੇ ਲੱਗੀ ਮਨਜੀਤ, ਰਿਮੋਟ ਵਾਲੀ ਹੈ, ਬਹੁਤ ਵਧੀਆ ਚੀਜ਼ ਜੀ ਲੱਗੀ। ਇੱਕ ਮੈਨੂੰ ਐਂ ਲੱਗਦਾ ਵੀ ਉਹਦੀ ਲਾਈਫ ਵੀ ਜ਼ਿਆਦਾ ਟੁੱਟਣੀ ਵੀ ਨਹੀਂ ਹੈ ਉਹ, ਕਿਉਂਕਿ ਉਹਦੇ 'ਚ ਮੋਟਰ ਹੈ ਇੱਕ ਛੋਟੀ 'ਚ, ਬੜੀ 'ਚ ਦੋ ਹੈ, ਉਹਨੇ ਟੁੱਟਣਾ ਵੀ ਨਹੀਂ ਹੈ। ਪਤਾ ਕਾਹਤੇ ਲਾਏ ਵਧੀਆ ਲੱਗਿਆ ਵੀ ਨਿਆਣਾ ਨਾ ਘਰਾਂ ਆਇਆ ਆਪਣਾ, ਘਰਾਂ ਬੈਠ ਕੇ ਇੱਕ ਜਗ੍ਹਾ ਖੇਲੀ ਜਾਊਗਾ, ਉਹ ਰਿਮੋਟ ਵਾਲੀ ਆ ਉਹ, ਹੈ ਕਿ ਨਹੀਂ?
ਉਹ ਤਾਂ ਠੀਕ ਹੈ।
ਪਾਪਾ ਅੱਜ ਪੁੱਛ ਲਓ ਦੁਬਾਰੇ।
ਤੇ ਹੁਣ ਬਾਈ ਕਰਾਂ ਕਿਆ ਹੈਂ ਹੈਂ ਚੱਲ ਪੁੱਛ ਲੈਂਦੇ, ਚੱਲ ਇਹਨੂੰ ਐ ਮਨ ਜਾ ਸਮਝਾ ਦਿੰਦੇ ਇਹਦਾ, ਕਹਿ ਕੇ ਚੱਲ ਅੱਜ ਪੁੱਛ ਲੈਂਦੇ, ਫੇਰ ਹਫਤਾ ਦੇ ਦਿੰਦੇ ਇਹਨੂੰ,
ਅੱਜ ਦੁਬਾਰੇ ਪੁੱਛ ਲਓ।
ਨਹੀਂ ਨਹੀਂ, ਐਨੂੰ ਤਾਂ ਤੁਸੀਂ ਚਾਹੇ ਤਕੜੇ ਦਾ ਤਕੜਾ ਲੋਹਾ ਲਿਆਣ ਦੋ, ਠੀਕ ਹੈ, ਤਾਂ ਵੀ ਨਹੀਂ ਇਹਨੇ ਰੱਖਣੀ ਉਹ ਚੀਜ਼।
ਹਨਾ। ਹਾਂ ਹਾਂ ਹੂੰ ਹੂੰ ਉਹ ਸਾਈਕਲ ਹੀ ਦੇਖ ਲੈ ਕਿਆ ਕਰੀ ਵੀ ਇਹ ਸਾਈਕਲੀ ਦਾ ਕਿਆ ਬਣਾਇਆ ਵਾ, ਉਹਦੇ ਲੋਗੋ ਵੀ ਤਾਰ ਤੇ ਵੀ ਉਹ ਕਿਹੜੀ ਕੰਪਨੀ ਦੀ ਤੀ, ਕਿੱਥੇ ਜੰਮੀ ਤੀ, ਉਹ ਕਿੱਥੇ ਪਲੀ ਹੈ। ਕਰਨ ਨਾ ਆ ਕੇ ਜਮੀ ਲੰਡੀ ਕਰਤੀ, ਬਲੈਕ ਜੈਡ ਕਰ ਛੱਡ ਕਹਾਣੀ ਆਪਾਂ ਨੇ ਮੁੱਲਾਂ ਪਰ।
ਕਾਲੀ ਕਰ ਸਾਰੀ।
ਚੱਲ ਦੇਖਦੇ ਆਪਾਂ ਕੱਲ੍ਹ ਪਰਸੋਂ ਨੂੰ, ਨਾਲੇ ਛੱਡ ਆਉਂਗੇ, ਨਾਲੇ ਤੇਰੀ ਗੱਡੀ ਪਤਾ ਕਰ ਆਉਂਗੇ। ਰਿਪੇਅਰ ਵਾਸਤੇ ਵੀ ਤਾਂ ਛੱਡ ਕੇ ਆਉਣੀ ਹੈ ਸਾਈਕਲ ਹੀ, ਹੁਣ ਰਿਪੇਅਰ ਭਰਾਈ ਵੀ।
ਚਲ ਐਂ ਕਰ, ਐਂ ਕਰਦੇ ਆਂ, ਅਗਲੀ ਵਾਰ ਇਹਦਾ, ਅਗਲੀ ਵਾਰ ਬਰਥਡੇ ਵਾਸਤੇ ਇਹਦਾ ਕੈਂਸਲ, ਕਿਉਂਕਿ ਇਹਨਾਂ ਬਰਥਡੇ ਤੋਂ ਪਹਿਲਾਂ ਪੈਸੇ ਲਵਾ ਚੁੱਕਿਆ ਆ।
ਹਾਂ ਹੂੰ ਹਾਂ ਹਾਂ ਹੂੰ
ਠੀਕ ਹੈ। ਹੁਣ ਇਹਨੂੰ ਸਾਈਕਲ ਹੀ ਉਹੀ ਸਵਾਰ ਕੇ ਦੇ ਦੇਣੀ ਜੋ।
ਹਾਂ ਜੱਸ ਜੱਸ ਕਰਨ ਦਾ ਮੂੰਹ ਦੇਖੀ ਕਿਹੋ ਜਿਹਾ ਉੱਡ ਗਿਆ, ਉਹ ਉੱਡ ਗਿਆ ਬਾਈ, ਉੱਡ ਗਿਆ। ਦੇਖੋ ਜੀ ਮੇਰੀ ਉਹ ਭੈਣ ਉਹ ਭਰਾਵੋ, ਜੱਸ ਕਰਨ ਦਾ ਮੂੰਹ ਉੱਡ ਗਿਆ, ਵਿਚਾਰੇ ਨੂੰ ਹਫ਼ਤੇ ਤੇ ਗੱਡੀ ਨਹੀਂ ਮਿਲ ਰਹੀ। ਹੁਣ ਕਰਿਆ ਵੀ ਕਿਆ, ਉਹ ਮਹਿੰਗੀ ਆਈਟਮ ਹੈ, ਉੱਦਣ ਮੇਲੇ ਤੇ ਮੈਂ ਪਤਾ ਤਾਂ ਕਰੀ ਹੈ, ਉਹ ਤਾਂ ਨਾ ਉੱਥੇ ਉਹ ਵੇਚਣੇ ਵਾਲੀ ਅੜ ਗਿਆ। ਹੁਣ ਉਹ ਕਰਨ ਨੂੰ ਤਾਂ ਲਿਆਣ ਕੇ ਦੇਈ ਹਜ਼ਾਰ ਗਿਆਰਾਂ ਸੌ ਦੀ, ਮੈਂ ਕਿਹਾ ਤਾਂ ਵੀ ਨੌ ਸੌ ਲੈ ਲੈ। ਮੈਂ ਸ਼ਾਮ ਨੂੰ ਵੀ ਗਿਆ ਵੀ ਚੱਲ ਹੁਣ ਦੇ ਦੂਗੀ, ਸਮਾਨ ਇਕੱਠਾ ਕਰ ਰਹੇ, ਉਹਨੇ ਜਦ ਵੀ ਨਹੀਂ ਦਈ। ਮੈਂ ਛੱਡਤੀ ਫਿਰ। ਆਪਾਂ ਨੇ ਵੀ ਆਪਾਂ ਨੇ ਬੰਦੇ ਨੂੰ ਫੋਨ ਲਾਇਆ, ਕਹਿੰਦਾ ਸੱਤ ਅੱਠ ਸੌ ਦੀ ਮਿਲ ਜਾਣੀ, ਕਹਿੰਦਾ ਨੌ ਸੌ ਦੀ। ਮੈਂ ਚੱਲ ਤੂੰ ਮੈਨੂੰ ਅੱਠ ਸੌ ਦੀ ਉਹ ਦੇ ਦੀ, ਮੈਨੂੰ ਤਾਂ ਦੋ ਸੌ ਦਾ ਫਾਇਦਾ ਹੀ ਹੈ ਕਿ ਨਹੀਂ।
ਤੇ ਬੜੀ ਹੈ ਸਤਾਰਾਂ ਸੌ ਦੀ, ਉਦਣ ਦੇਖ ਲੈ ਪੰਦਰਾਂ ਸੌ ਦੀ ਦੇ ਰਿਹਾ ਤਾਂ ਬੜੀ। ਛੋਟੀ ਕਹਿੰਦਾ ਬਾਰਾਂ ਸੌ ਦੀ ਕਹਿ ਕੇ ਉਹ ਹਜ਼ਾਰ ਨੂੰ ਦੇ ਰਿਹਾ ਤਾਂ ਉਹ ਉਹ ਨੌ ਸੌ ਮੈਂ ਮੰਨ ਗਿਆ ਤਾਂ। ਫਿਰ ਮੈਂ ਉਹਨੂੰ ਕਹਿ ਤਾ ਸਾਨੂੰ ਇੱਕ ਵਾਰੀ ਹੁਣ ਮੁੱਲਾਂ ਪਰੇ ਪਤਾ ਕਰ ਲੈਣ ਦਿਓ, ਕਿਉਂਕਿ ਜੀ ਅਸੀਂ ਇਹਨੂੰ ਪਹਿਲਾਂ ਬਾਅਦ ਚ ਲਿਆਣ ਕੇ ਦਈ ਤੀ, ਉਰੇ ਤੋਂ ਇਹ ਨਾ ਲੈ ਲਈ ਸਤਾਰਾਂ ਸੌ ਦੀ। ਜਦੋਂ ਗਏ ਮੁੱਲਾਂ ਪਰ ਉਹ ਤਾਂ ਕਹਿੰਦਾ ਮੈਂ ਨਾ ਮੈਂ ਤਾਂ ਦੇ ਦੇਣੀ ਤੀ ਤੁਹਾਨੂੰ ਛੇ ਸੱਤ ਸੌ ਦੀ। ਇੰਨਾ ਉੱਲਾ ਇਲੈਕਟ੍ਰੋਨਿਕ ਚੀਜ਼ਾਂ 'ਚ ਤੈਨੂੰ ਪਤਾ।
ਉਹ ਤਾਂ ਫਿਰ ਹੈ, ਤਾਂ ਹੀ ਤਾਂ ਮੈਂ ਇਹਨੂੰ ਕਹਿੰਦੀ ਹੁੰਦੀ ਹੈ ਵੀ ਚੀਜ਼ ਲੈਣੀ ਕੋਈ ਨਾ ਵਧੀਆ ਲਓ, ਐ ਨਹੀਂ ਹੈ ਵੀ ਆਪਾਂ ਉਰੇ ਇੱਕ ਜਗ੍ਹਾ ਹੀ ਉਹ ਗਿੱਜਣੇ ਲੈਣੇ ਫਟਾਫਟ।
ਹਾਂ, ਘੁੰਮ ਇੱਕ ਜਗ੍ਹਾ ਨਾ ਲਓ, ਵੱਧ ਤੋਂ ਵੱਧ ਨਾ ਜੀ ਕੋਸ਼ਿਸ਼ ਕਰੋ ਆਪਾਂ ਕਦੇ ਵੀ ਮੇਲਿਆਂ ਮੂਲਿਆਂ 'ਤੇ ਚੀਜ਼ਾਂ ਨਾ ਲਓ। ਉਹ ਚਾਈਨੀਸ ਸਮਾਨ ਹੈ, ਚੱਲਦਾ ਉਹਦੀ ਲਾਈਫ ਘੱਟ ਹੈ, ਪੈਸੇ ਲੰਨੇ ਦੁੱਗਣੇ ਇਹ। ਇਹਦੇ ਨਾਲ ਤਾਂ ਟੁਆਇਸ ਦੀ ਕੋਈ ਵਧੀਆ ਦੁਕਾਨ ਹੈ ਨਾ, ਉੱਥੇ ਜਾਓ ਸ਼ੋਪ 'ਤੇ, ਉੱਥੇ ਹਰ ਇੱਕ ਚ ਤਰ੍ਹਾਂ ਦੀ ਚੀਜ਼ ਤਿੰਨ ਚਾਰ ਮਾਡਲਾਂ 'ਚ ਮਿਲ ਜਾਂਦੀ ਹੈ। ਕੋਈ ਨਹੀਂ ਪਤਾ, ਨਾਰਾਜ਼ ਨਹੀਂ ਹੋਣਾ ਹੈ।
ਇਹ ਤਾਂ ਇੱਕ ਚੀਜ਼ ਦੇ ਪਿੱਛੇ ਪਿਆ ਹੈ।
ਹੈਂ ਹਾਂ, ਇੱਕ ਚੀਜ਼ ਦੇ ਪਿੱਛਾ ਕੋਲ ਛੱਡਿਆ, ਮਾਸੀ ਕੋਲ ਛੱਡਿਆ। ਹੈਂ ਹੈਂ
ਜਾਣਾ ਮੈਂ ਵੀ, ਮੈਂ ਕੱਲ੍ਹ ਨੂੰ ਪਰਸੋਂ ਚਲੀ ਜਾਣਾ।
ਲੈ ਹਾਂ
ਚੱਲ ਠੀਕ ਹੈ, ਐ ਕਰਦੇ ਐ ਹੈ ਹੁਣ ਇਹਨੂੰ ਇੱਕ ਸਰਪ੍ਰਾਈਜ਼ ਦੇ ਹੀ ਦਈਏ ਹੈ।
ਹਾਂ, ਸਰਪ੍ਰਾਈਜ਼ ਬਣਦਾ, ਦੇਖੋ ਕਿਹੜਾ ਬਣਦਾ ਹੈਂ, ਦੇਖਦੇ ਕਿਹੜਾ ਬਣੂਗਾ।
ਕਿਆ? ਕਿਹੜਾ?
ਬਸ ਤੇਰੇ ਸਮਝ ਲੈ।
ਤੈਨੂੰ ਮਾਸੀ ਕੋਲ ਛੱਡਿਆ ਮੈਂ। ਐਂ ਕਰ ਪੁੱਤ, ਜੇ ਤੈਨੂੰ ਮਾਸੀ ਕੋਲ ਛੱਡਿਆ ਮੈਂ ਫਿਰ ਗੱਡੀ ਤਾਂ ਇੱਕ ਦੋ ਹਫ਼ਤੇ ਲੇਟ ਹੈ, ਤੇਰੇ ਪਾਪਾ ਕੋਲ ਪੈਸੇ ਨਹੀਂ ਪੁੱਤ।
ਗੱਡੀ ਆ ਗਈ, ਗੱਡੀ ਆ ਗਈ, ਮੇਰਾ ਸੁਪਨਾ ਪੂਰਾ ਹੋ ਗਿਆ।
ਮੇਰੇ ਪੁੱਤ ਨੂੰ ਕਿਆ ਮਿਲ ਗਿਆ ਬਈ? ਆ ਗਈ ਗੱਡੀ। ਜੱਸ ਕਰ ਨੂੰ ਅੱਜ ਅਸੀਂ ਦੱਸਿਆ ਹੀ ਨਹੀਂ ਜੀ, ਮੈਂ ਪਹਿਲਾਂ ਹੀ ਲੈ ਕੇ ਭੇਜ।
ਮੈਂ ਤਾਂ ਇਹ ਵੀ ਹੈਰਾਨ ਹੈ ਵੀ ਇਹਨੇ ਇੱਧਰ ਧਿਆਨ ਹੀ ਨਹੀਂ ਦਿਆ, ਇਹਨੇ ਦੇਖੀ ਹੋਈ ਨਹੀਂ।
ਹਾਂ ਦੇਖੀ ਉਹਨੀ, ਨਾਲੇ ਲਾਗ ਪਈ ਤੀ ਜੀ ਇੱਧਰ ਮੰਜੇ ਦੇ ਥੱਲੇ ਪਈ ਤੀ, ਉਹ ਪਰਦੇ ਦੇ ਉੱਲਾ ਹੋਣੀ ਆ ਇਹਦੀ। ਜੇ ਤਾਂ ਅਸੀਂ ਮਾਰ ਦਿੰਦੇ ਇਸ਼ਾਰਾ ਫਿਰ ਤਾਂ ਮੰਨੀ ਦੀ ਗੱਲ। ਆਹ ਮੇਰੇ ਪੁੱਤ ਨੂੰ ਗੱਡੀ ਮਿਲ ਗਈ। ਮੈਂ ਤਾਂ ਤਾਂ ਪੈਸੇ ਲਾਏ ਵੀ ਬੱਚਾ ਨਾ ਘਰਾਂ ਦੇਖੋ ਹੁਣ ਟਿਊਸ਼ਨ ਤੇ ਆ ਕੇ ਇਹਨੂੰ ਟਾਈਮ ਨਹੀਂ ਰਹਿੰਦਾ ਖੇਲਣ ਦਾ, ਬਾਹਰ ਜਾਣ ਦਾ। ਚਲੋ ਇਹਨੂੰ ਜਿਹੜੀ ਚੀਜ਼ ਖੇਲਣੀ ਘਰੇ ਹੀ ਲਿਆ ਦਿਓ, ਆਪਣਾ ਘਰਾਂ ਖੇਲ ਲੂਗਾ। ਆਹ ਕਿਹੜੀ ਆ ਪੁੱਤ? ਦੇਖਦਾ ਛੋਟੀ ਕਿ ਬੜੀ?
ਆ ਬੜੀਆ।
ਛੋਟੀ ਕਿ ਬੜੀ ਹੈ? ਬਿੱਗ ਹੈ। ਆਹ ਦੇਖਿਆ ਫਿਰ, ਕਹੇ ਨਹੀਂ ਕਰਦੇ, ਕਹਿੰਦੇ ਸਬਰ ਦਾ ਫਲ ਮਿੱਠਾ ਹੁੰਦਾ। ਜੱਸ ਕਰਨਾ, ਜੇ ਤੇਰਾ ਦੋ ਹਫ਼ਤੇ ਦਾ ਸਬਰ ਕਰਾਇਆ ਨਾ, ਤੈਨੂੰ ਵਧੀਆ ਲਿਆਣ ਕੇ ਦੇਤੀ, ਨਾਲੇ ਚੈਨੀ ਨਹੀਂ ਹੈ, ਵਧੀਆ ਮਾਡਲ ਔਰ ਨਾਲੇ ਸਾਰੀ ਮੈਟਲ ਦੀ
ਕਿੱਧਰ ਤੇ ਗੱਡੀ?
ਉਹ ਹੁਣ ਇਹ ਮੰਜੇ ਪਰ ਚਲਾਣੇ ਵਾਲੀ ਨਹੀਂ ਹੈਗੀ ਇਹ।
ਹੈ, ਮੈਟਲ ਹੈ ਇਹਦਾ ਸਾਰਾ। ਇੱਥੇ ਰੱਖ ਪਹਿਲਾਂ, ਇਹਦਾ ਦਿਖਾ ਦੇ ਆਪਾਂ ਸਬਸਕ੍ਰਾਈਬਰਾਂ ਨੂੰ ਦਿਖਾ ਦਈਏ। ਲਓ ਜੀ, ਮੈਟਲ ਦੀ ਗੱਡੀ ਹੈ ਤੇ ਫੋਰ ਬਾਈ ਫੋਰ ਹੈ।
ਤੂੰ ਹਾਂ ਤੂੰ ਦਿਖਾਵਾ,
ਤੇ ਸਭ ਤੋਂ ਬੜੀ ਤਾਂ ਗੱਲ ਹੈ, ਉਹ ਦੇਖੋ ਪਿੱਛਾ ਨਾ ਰੈੱਡ ਲਾਈਟ ਲਾ ਕੇ। ਲਓ ਜੀ, ਇਹ ਚੀਜ਼ ਨੂੰ ਜਿੱਕਣਾ ਮਰਜ਼ੀ ਚਲਾਈ ਜਾਵੇ, ਚਾਹੇ ਤਿੰਨ ਕਿਲੋਮੀਟਰ ਚਲਾ ਲੈ ਜਾਵੇ।
ਕਿੰਨੀ ਠੰਡੀ ਹਵਾ ਵੱਜਦੀ ਹੈ,
ਦੇਖ ਲੈ, ਠੰਡੀ ਹਵਾ, ਫੁਆਰੇ ਗਲ ਪ੍ਰੈਸ਼ਰ ਗਲ।
ਮੈਂ ਤੁਹਾਨੂੰ ਚਲਾ ਕੇ ਦਿਖਾਣਾ।
ਹੱਥ ਵੀ ਗਿੱਲਾ ਹੋਇਆ।
ਲਓ ਜੀ, ਮਨਜੀਤ ਨੂੰ ਮਿਲ ਗਿਆ ਡੱਬਾ ਤੇ ਜੱਸ ਨੂੰ ਮਿਲ ਗਈ ਗੱਡੀ।
ਮੈਂ ਡੱਬਾ ਕਿਆ ਕਰਨਾ।
ਲਓ ਜੀ, ਇਹ ਚੀਜ਼ ਤੀ ਹੁਣ ਹੈ ਨਾ, ਉਹ ਮੇਰੇ ਨਾ ਮਾਰ ਇਹਨੂੰ, ਪਰਾਂ ਰੱਖਾਂ। ਦੇਖੋ ਜੀ, ਇਹ ਨਾ ਬਹੁਤ ਵਧੀਆ ਚੀਜ਼ ਮੈਂ ਛੋਟੀ ਦੀ ਮਿਲ ਰਹੀ ਆਪਾਂ ਨੂੰ ਜੀ ਅੱਠ ਸੌ ਦੀ, ਗਨ ਮੈਟਲ ਮੈਟਲ 'ਚ। ਜਿਹੜੀ ਨਾ ਇਹ ਉੱਪਰ ਹੈ ਨਾ, ਦੇਖੋ ਇਹ ਮੈਟਲ ਹੈ ਸਾਰਾ, ਇਹ ਮੈਟਲ ਹੈ। ਉਹ ਦੂਜਿਆਂ ਦੇ ਉੱਪਰ ਹੋਰ ਸ਼ੇਪ ਹੈ। ਤੇ ਇਹਦੀ ਨਾ ਜਿਹੜੀ ਦਿੱਖ ਹੈ ਨਾ, ਇਹ ਬਹੁਤ ਹੈਵੀ ਗੱਡੀ ਹੈ। ਇਹਨੂੰ ਚੱਕ ਕੇ ਵੀ ਐਂ ਗਿਰੂਗੇ, ਛੋਕਰ ਲੱਗੇ ਮੈਂ। ਆ ਦੇਖੋ, ਸ਼ੌਕਰ ਹੈ ਜੀ ਇਹਦੇ 'ਚ।
ਆ ਸਮਝ ਲੈ ਉਹੀ ਹੈ ਜਿਸ ਤਰ੍ਹਾਂ ਦੀ ਉਹ ਸੋ- ਨਹੀਂ ਮੈਂ ਉਹਦੇ ਵਿੱਚ ਵੀਡੀਓ ਵਿੱਚ ਦੇਖਿਆ ਨਾ, ਸੌ ਨਾ ਸੌਰਵ ਜੋਸ਼ੀ ਵਾਲੀ ਵੀਡੀਓ ਆਉਂਦੀ ਹੈ ਜਿਹੜੀ, ਉਹ ਇਸ ਤਰ੍ਹਾਂ ਜੰਗਲਾਂ ਵਿੱਚ ਘੁੰਮਣਾ ਕਹਿੰਦਾ ਪੱਥਰਾਂ ਪਰ ਨੂੰ ਵੀ ਟਾਇਰ ਇਹੀ ਲਾ ਕੇ ਚੱਲੇ ਐ।
ਹਾਂ ਹਾਂ, ਜਿੱਦਾਂ ਹੁਣ ਇਹ ਨਾ ਜ਼ਿਆਦਾਤਰ ਨਾ ਇਹ ਪਤਾ ਕਿਹਦੀ ਸ਼ੇਪ ਹੈ, ਜਿੱਕਣਾ ਆਪਾਂ ਦੁਬਈ ਰਾਜਸਥਾਨ, ਉੱਥੇ ਨਾ ਮੋਸਟ ਟਰੱਕ ਹੁੰਦੇ ਜਿਨ੍ਹਾਂ ਪਰ ਆਪਾਂ ਬੈਠ ਕੇ ਇਹਨੂੰ ਚਲਾ ਸਕਦੇ।
ਅੱਛਾ, ਟਰੱਕ।
ਹਾਂ,
ਇਹ ਉੱਲੜਦੇ ਨਹੀਂ, ਨਾ ਇਹ ਦਬਦੇ ਰੇਤੇ 'ਚ, ਨਾ ਇਹ ਪਲਟਦੇ ਆ।
ਉਹ ਵੀ ਠੀਕ ਹੈ। ਮੈਂ ਉਹ ਜਿਸ ਤਰ੍ਹਾਂ ਆਪਾਂ ਉਹਦੇ ਬਲੌਗ ਹਮ ਉਹਦੇ ਬਲੌਗ ਦੇ ਇਸ ਤਰ੍ਹਾਂ ਉਹ ਜ- ਘੁੰਮਣ ਘਾਮਣ ਵਾਲੀ ਪਾਈ
ਉਹਦਾ ਕਾਪੀ ਕਰਿਆ ਵਾ ਮਾਡਲ ਹੈ। ਹਾਂ ਬਾਈ, ਇਹਦੀ ਉਹ ਤਾਂ ਛੱਡ, ਪਾਣੀ ਤਾਂ ਛੱਡ ਇਹਦਾ ਬਾਈ, ਪਾਣੀ ਛੱਡ ਕੇ ਚਲਾ। ਹੈਂ ਆਏ ਤੇਰੇ ਰਾਤ ਨੂੰ ਤਾਂ ਹੋਰ ਵੀ ਬੰਬ ਬਣਨੀ ਗੱਲ ਹਨਾ। ਚਲਾ ਹੁਣ, ਬੈਟਰੀ ਖਤਮ ਵੀ ਜਾ ਓਏ, ਫਿਰ ਚਾਰਜਿੰਗ ਤਾਂ ਲਾਣੀ ਪੈਣੀ ਆ, ਅੱਗੇ ਪਿੱਛੇ ਕਰਕੇ ਦੇਖ।
ਬੈਟਰੀ ਖਤਮ ਹੋ ਗਈ।
ਲਾਉਣਾ ਪੈਣਾ।
ਚੱਲ ਲਓ ਜੀ, ਕਿਉਂਕਿ ਉਹਨਾਂ ਚਾਰਜ ਨਹੀਂ ਨਾ ਕਰੀ ਵੀ ਹੋਣੀ ਜੀ। ਲਓ ਜੀ, ਜਰੂਰ ਦੱਸਿਓ ਤੁਸੀਂ ਵੀ ਆਪਾਂ ਨਾ ਜੱਸ ਕਰਨ ਦੀ ਜੇ ਕੋਈ ਖੁਆਇਸ਼ ਹੁੰਦੀ ਉਹਨੂੰ ਪੂਰੀ ਤਾਂ ਕਰਦੇ ਕਰਦੇ, ਥੋੜ੍ਹੀ ਕੁ ਲੇਟ ਹੈ, ਪਰ ਇੱਕ ਗੱਲ ਹੈ, ਸਬਰ ਦਾ ਫਲ ਮਿੱਠਾ ਹੁੰਦਾ ਜੱਸ ਕਰਨ। ਇੱਕ ਹੈ ਤੇ ਛੋਟੀ ਤੀ ਜੀ, ਉਹ ਸਾਨੂੰ ਮੇਲਿਆਂ ਪਰ ਤੇ ਬਾਰਾਂ ਸੌ ਕਹਿ ਕੇ ਹਜ਼ਾਰ ਦੀ ਦਿੰਦੇ ਤੇ ਮੈਂ ਨੌ ਸੌ ਦੀ ਲੈਣ ਲੱਗਿਆ ਤਾਂ ਉੱਦਣ ਪੰਜ ਪੀਰਾਂ ਦੇ ਮੇਲੇ ਤੋਂ, ਤੁਸੀਂ ਬਲੌਗ ਵੀ ਦੇਖਿਆ। ਓਏ ਨਾ ਮੂੰਹ ਨਹੀਂ ਕਰੀਦਾ ਮੂਹਰੇ, ਪਾਣੀ ਹੋਇਆ ਪਰ ਇਹਦੇ 'ਚ ਕੈਮੀਕਲ ਨਹੀਂ ਜੀ ਹੈ ਕੋਈ ਵੀ, ਪਾਣੀ ਪਾਇਆ ਵਾ ਸੀ ਅਸੀਂ ਉਹ ਦੁਕਾਨ ਤੇ ਪਾਇਆ ਤਾਂ ਥੋੜ੍ਹੀ ਕੁ ਮੈਂ ਦੁਕਾਨ ਤੇ ਵੀ ਚਲਾ ਕੇ ਦੇਖੀ ਤੀ।
ਆਹ ਤਾਂ ਆਮ ਪਾਣੀ ਹੈ ਜਿਸ ਤਰ੍ਹਾਂ।
ਭਾਈ ਨਾ ਜੀ ਆਪਾਂ ਨੂੰ ਜਿਹਨੇ ਦਿੱਤੀ ਆ ਉਹ ਦੁਕਾਨ ਤੇ ਹੀ ਦੇ ਕੇ ਗਿਆ ਮੈਨੂੰ, ਮੈਂ ਰਾਤ ਫੋਨ ਕਰਤਾ ਤਾ ਉਹਨੂੰ, ਉਹ ਕਹਿੰਦਾ ਚੱਲ ਯਾਰ ਵੀਰ ਮੈਂ ਤੈਨੂੰ ਬੜੀਓ ਦੇ ਦਿੰਦਾ। ਹੁਣ ਤੁਹਾਨੂੰ ਪ੍ਰਾਈਜ਼ ਨਹੀਂ ਦੱਸ ਸਕਦੇ।
ਨਹੀਂ, ਇਹਦੇ ਵਿੱਚ ਪਾਣੀ ਜਿਹੜਾ ਆਪਾਂ ਪੀਂਦੇ ਨਾ ਉਹੀ ਪੈਂਦਾ ਏ।
ਹਾਂ ਬਾ ਜਿਹੜਾ ਪਾਣੀ ਯੂਜ਼ ਕਰਦੇ ਆ।
ਹਾਂ,
ਇਹ ਗੱਡੀ ਹੈ ਜੀ, ਜੇ ਆਪਾਂ ਮੇਲੇ ਤੇ ਲਉਂਗੇ ਜੀ ਇਹ ਗੱਡੀ ਮਿਲਣੀ ਤੁਹਾਨੂੰ ਆਹ ਬੜੀ ਸਤਾਰਾਂ ਸੌ ਪ੍ਰਿੰਟ ਦਸ ਕੈ ਪੰਦਰਾਂ ਸੌ ਦੀ, ਜੇ ਛੋਟੀ ਲਉਂਗੇ ਬਾਰਾਂ ਸੌ ਦਸ ਕੈ ਹਜ਼ਾਰ ਤੇ ਘੱਟ ਦਿੰਦੇ ਨਹੀਂ, ਨਾਲੇ ਉਹ ਚੈਨੀ ਹੈ ਜੀ।
ਚੱਲ ਗਈ, ਚੱਲ ਗਈ, ਚੱਲ ਗਈ, ਚੱਲ ਗਈ।
ਇਹ ਹੈ ਮਾਲ ਆਪਣਾ ਕਿਸੇ ਕੰਪਨੀ ਦਾ, ਜੇ ਇਹਨੂੰ ਭਰ ਕੇ ਕੱਢੀਏ ਨਾ ਔਨਲਾਈਨ ਨਿਕਲਦਾ ਮਨਜੀਤ, ਔਨਲਾਈਨ ਥੋੜ੍ਹੀ ਕੁ ਮਹਿੰਗੀ ਹੈ, ਚੌਦਾਂ ਕੁ ਸੌ ਦੀ ਹੈ, ਪਝੱਤਰ ਦੀ।
ਬਸ ਇੰਨੀ ਕੁ ਕਿ- ਐ-
ਲਓ ਜੀ।
ਮੈਂ ਤਾਂ ਇਹਨੂੰ ਐ ਕਹਿੰਨੀ ਆ, ਮੈਂ ਹੁਣ ਹੱਥ ਜੋੜ ਕੇ ਬੇਨਤੀ ਹੈ ਤੈਨੂੰ ਵੀ ਭਾਈ ਹੁਣ ਇਹਨੂੰ ਸਾਂਭ ਕੇ ਰੱਖ ਲਈ ਕਿਤੇ ਛੇਤੀ ਛੇਤੀ ਉਹ ਆ ਆ ਬਟਨ ਜਾਂ ਤਾਂ ਸਮਝ ਲੈ ਤੂੰ ਗਿਆ ਬਸ ਇੱਕ ਦੋ ਦਿਨ ਮਾ।
ਹਾਂ ਹਾਂ ਹਾਂ, ਮੈਂ ਦਵਾਈ ਉਹ ਤਾਂ ਹੀ ਹੈ ਵੀ ਚਾਹੇ ਭਾਵੇਂ ਬਾਹਰ ਲਈ ਫਿਰੀ ਜਾ, ਬਟਨ ਨਹੀਂ ਇੰਨਾ ਇਹਦੇ ਛੇੜਨੇ, ਇੱਕ ਵਾਰ ਕਰੀਦਾ ਫਿਰ ਸਿੱਧੀ ਲੈ ਜੀਦੀ ਇਹਨੂੰ, ਬੈਕ ਨਹੀਂ ਮਾਰੀਦਾ। ਘਰਾਂ ਬੈਕ ਬੂਕ ਕਰਨੀ ਪੈ ਜਾਣੀ ਤੈਨੂੰ ਘੱਟ ਜਗ੍ਹਾ 'ਚ, ਜੇ ਬਾਹਰ ਰੋਡ ਤੇ ਲੈ ਕੇ ਜਾਊਂਗਾ ਨਾ।
ਨਾ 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 ਨਾ।
ਆ ਇਹਦੀ ਮੋਟਰ ਦੇਖੋ ਕਿੰਨੀ ਬੜੀ ਹੈ।
ਬਸ ਮੋਟਰ ਤਾਂ ਬਹੁਤ ਵਧੀਆ, ਬਸ ਤੂੰ ਨਾ ਇਹਨੂੰ ਕਿਤੇ ਮੋਟਰ ਦੀ ਰਿਪੇਅਰ ਨਾ ਕਰਦੀ ਹੈਂ।
ਪਿੱਛੇ
ਆਹ ਰੱਖੀ ਮੜਾ ਬਚਾ ਕੇ, ਖੋਲਣੀ ਨਹੀਂ।
ਟਾਇਰ ਵੀ ਦੇਖੋ ਕਿੰਨੇ ਕਿੰਨੇ ਬੜੇ ਬੜੇ।
ਹਾਂ ਐਂ ਕਰ ਹੁਣ ਇਹਨੂੰ ਲਿਆ, ਮੈਂ ਤੈਨੂੰ ਚਾਰਜ ਦੱਸਦਾ ਕਿੱਦਾਂ ਲੱਗਦੀ ਹੈ, ਚਾਰਜ ਲਾ ਦੇ ਇਹਨੂੰ। ਚਾਰਜਿੰਗ ਹੈ ਕਹਿੰਦੇ ਗੈਲ ਆਈ ਵੀ ਹੈ ਜੀ, ਡਾਟਾ ਕੇਬਲ ਉਹ ਪਈ ਹੈ ਜੀ,
ਜੀ ਮੈਨੂੰ ਮੈਨੂੰ ਨਹੀਂ ਪਤਾ ਹੈਗਾ ਚਾਰਜ ਕਿਸ ਤਰ੍ਹਾਂ ਲੱਗਦੀ।
ਮੈਂ ਦੱਸੂਗਾ ਤੈਨੂੰ। ਆਪਣੇ ਕੋਲ ਮਾਜਰੀ ਆ ਉਹ ਬੰਦਾ ਜਿਹੜਾ ਮੇਲਿਆਂ ਤੇ ਜਾਂਦਾ ਏ, ਉਹ ਵਧੀਆ ਚੀਜ਼ ਰੱਖਦਾ ਕੰਪਨੀ ਦੀ, ਅਸੀਂ ਤਾਂ ਉਹ ਤੋਂ ਮੰਗਾਈ ਹੈ ਜੀ। ਬੱਚਿਆਂ ਵਾਸਤੇ ਬਹੁਤ ਵਧੀਆ ਜੀ, ਅੰਦਰ ਖੇਲਣੇ ਨੂੰ ਜਿਹੜੀ ਗੱਲ ਹੈ ਨਾ ਜੀ, ਅੰਦਰ ਖੇਲਣ ਨੂੰ ਬੈਸਟ ਹੈ। ਮੈਂ ਤਾਂ ਲੈ ਕੇ ਦਈ ਇਹਨੂੰ, ਨਹੀਂ ਮੈਂ ਲੈ ਕੇ ਨਹੀਂ ਤੀ ਦੇਣੀ। ਆਹ ਕਿਹੜਾ ਨਿਆਣਾ ਏ, ਚੱਲ ਬੈਠਿਆ ਖੇਲੀ ਜਾਊਗਾ, ਹੈ ਕਿ ਨਹੀਂ ਮਨਜੀਤ? ਚੱਲ ਹੁਣ ਮੈਂ ਇੱਕ ਗੱਲ ਹੋ ਗਈ, ਇਹਦੇ ਬਰਥਡੇ ਨੂੰ ਕੱਟ ਗਿਆ ਸਾਰਾ ਕੁਛ।
ਹਾਂ, ਕੱਟ ਗਏ।
ਹਾਂ ਕੱਟ ਗਿਆ ਨਾ।
ਵਧੀਆ ਹੋਇਆ, ਵਧੀਆ।
ਲਓ ਜੀ, ਅੱਜ ਵੀ ਬਲੌਗ 'ਚ ਕਹਿ ਰਿਹਾ ਇਹ ਟੋਕਣਾ ਉਸ ਦਿਨ, ਮੈਂ ਬਲੌਗ ਦਊਂਗਾ ਜੀ ਤੁਹਾਨੂੰ ਜੇ ਗੱਲ ਪਿਆ ਕਿਸੇ ਚੀਜ਼ ਪਿੱਛਾਂ। ਇਹ ਮੰਗ ਰਿਹਾ ਤਾਂ ਜੀ ਟਰੈਕਟਰ ਜਾਂ ਟਰੱਕ ਹਨਾ, ਫਿਰ ਉਹਨੂੰ ਚਲਾਊਗਾ ਕਿੱਦਾਂ,
ਉਹ ਕਿਆ ਕਰਨੇ ਵੇਲਾ ਉਹ ਨੱਠੀ ਜਾਓ ਬਸ।
ਉਈਓ ਗੈਲ ਨੱਠੀ ਜਾਣਾ ਗਿਆ ਹੁਣ, ਤਾਂ ਕਰਕੇ ਇਹਨੂੰ ਰਿਮੋਟ ਵਾਲੀ ਚੀਜ਼ ਲੈ ਕੇ ਦਈ ਹੈ। ਇਹਦੀ ਲਾਈਫ ਵੀ ਜ਼ਿਆਦਾ ਹੈ ਜੀ, ਬਸ ਇੱਕ ਚਾਰਜਿੰਗ ਕਰਨੀ ਪੈਣੀ ਹੈ ਜੀ, ਚਾਰਜ ਤਾਂ ਲਾਣੀ ਪੈਣੀ।
ਠੀਕ ਹੈ ਨਾ? ਇਹ ਵੱਡੀ ਹੈ ਨਾ ਹੁਣ?
ਵੱਡੀ ਹੈ।
ਵੱਡੀ ਹੈ ਨਾ? ਹਾਂ, ਵੱਡੀ ਦਾ ਕਿਸ ਤਰ੍ਹਾਂ ਪਤਾ ਤੈਨੂੰ?
ਮੈਨੂੰ ਤਾਂ ਇਹਦੀ ਆਹ ਬਹੁਤ ਵਧੀਆ ਟੱਕ ਲੱਗੀ ਚੀਜ਼।
ਦੋ ਮੋਟਰਾਂ ਇਹਦੇ ਮੂਹਰੇ ਵੀ ਹੈ ਜੀ, ਪਿੱਛਾਂ ਵੀ ਹੈ, ਫੋਰ ਬਾਈ ਫੋਰ ਹੈ।
ਫੋਰ ਬਾਈ ਫੋਰ ਹੈ।
ਇਹਦਾ ਜਾਂਦਾ ਹੀ ਬਹੁਤ ਹੈ ਚੀਜ਼ ਨੂੰ, ਇੱਕ ਜਗ੍ਹਾ ਟਿਕਾ ਵੀ ਲਿਆ ਉਹਨਾਂ ਨੇ, ਜਾਂਦਾ ਹੀ ਬਹੁਤ ਹੈ ਚੀਜ਼ ਨੂੰ।
ਤੇ ਜਿਹੜੀ ਛੋਟੀ ਹੈ ਜੀ ਉਹਨੂੰ ਇੱਕ ਮੋਟਰ ਤੇ ਹੈਂ। ਹਾਂ, ਛੋਟੀ ਹੈ ਨਾ ਜਿਹੜੀ ਛੋਟੀ, ਉਹਨੂੰ ਇੱਕ ਮੋਟਰ ਹੈ, ਉਹ ਸਿਰਫ ਪਿਛਲੇ ਟਾਇਰੇ ਕੰਮ ਕਰਦੇ ਆ ਤੇ ਦੋਏ ਕਰਦੇ ਆ। ਇੱਕ ਇਹਦੇ 'ਚ ਹੋਰ ਵੀ ਖੂਬੀ ਹੈ ਪੁੱਤ, ਜਿਹੜਾ ਇਹਦਾ ਪਾਣੀ ਵਾਲਾ ਟੈਂਕ ਹੈ ਉਹਦਾ ਇੰਨਾ ਕੁ ਹੈ, ਇਹਦਾ ਵੱਡਾ ਏ। ਇੱਕ ਨਾ ਇਹਦੇ ਥੱਲੇ ਐਡਜਸਟੇਬਲ ਹੈ ਇਹਦਾ ਮੂਹਰਾ ਜੀ, ਜਿੱਥੇ ਵੀ ਤੁਸੀਂ ਟਾਇਰ ਮੋੜ ਕੇ ਰੱਖਣੇ ਨਾ, ਦੇਖੋ ਇਹ ਬਟਨ ਦਿਆ ਵਾ, ਇਹ ਵਾਲਾ ਬਟਨ। ਤੇ ਉਸ ਤੋਂ ਬਾਅਦ ਇਹ ਹੈ ਜੀ ਇਹਦਾ ਸੈੱਲ, ਥੱਲੇ ਤੇ ਔਨ ਆਫ ਉਹ ਲਾਲ ਜਿਹਾ ਸਵਿੱਚ ਹੈ। ਹੁਣ ਮੈਂ ਨਾ ਇਹਦਾ ਇੱਕ ਸਕਰੀਊ ਖੋਲ ਕੇ ਇਹਦੀ ਬੈਟਰੀ ਚਾਰਜ ਲਾ ਕੇ ਜਾਂਦਾ, ਵੱਡੀ ਬੈਟਰੀ ਇਹਦੀ ਘੱਟੋ ਘੱਟ ਕਹਿਣਾ ਵੀ ਤਿੰਨ ਚਾਰ ਘੰਟੇ ਚਾਰਜ ਲਾ ਦਿਓ।
ਹੈਂ,
ਹਾਂ ਲਓ ਜੀ, ਨਹੀਂ ਕਹਿੰਦਾ ਆਮ ਆਮ ਕਹਿੰਦਾ ਅੱਧਾ ਘੰਟਾ ਲਾ ਦਿਓ, ਉਹ ਵੀ ਬਹੁਤ ਹੈ।
ਇਹਦਾ ਕਾ ਫਿਰ
ਬਸ ਜਦ ਕਹਿੰਦਾ ਇਹਦਾ ਆਪਣੇ ਆਪ ਚਾਰਜਿੰਗ ਹੋ ਗਿਆ ਨਾ, ਆਟੋ ਕੱਟ ਕਰ ਜਾਣਾ।
ਹੋਰ
ਲਓ ਜੀ, ਮੈਂ ਆਪਣੇ ਵਾਅਦਾ ਕਰਿਆ ਵਾ, ਨਿਭਾ ਤਿਆ। ਹੁਣ ਅੱਗੇ ਜੱਸ ਕਰਨ ਦੇਖਦੇ ਕਿੰਨਾ ਕੁ ਨਿਭਾਉਂਦਾ ਉਤਰਦਾ ਆਪਣੇ ਵਾਅਦੇ ਤੇ ਖਰਾ। ਇਹਨੂੰ ਕਿਹਾ ਵਾ ਪੜ੍ਹਨਾ ਹੈ, ਠੀਕ ਹੈ ਨਾ ਬਾਈ, ਪੜ੍ਹਨੇ ਪਿੱਛਾ ਮੈਨੂੰ ਕੰਪਲੇਂਟ ਨਹੀਂ ਚਾਹੀਦੀ। ਚੀਜ਼ ਜਿਹੜੀ ਕਹਿ ਦੂੰਗਾ ਮਹੀਨਾ ਅੱਗੇ ਪਿੱਛੇ ਤੈਨੂੰ ਮਿਲ ਜੂਗੀ।
ਹੁਣ ਐ ਕਰ, ਮੈਂ ਤੁਹਾਨੂੰ ਕਹਿੰਦੀ ਸੀਗੀ, ਮੈਂ ਹੁਣ ਐ ਕਰੀ, ਇੱਕ ਰਜਿਸਟਰ ਲੈ ਲੈ, ਉਹਦੇ ਉੱਪਰ ਹੋਮ ਆਪਣਾ ਸਾਰਾ ਇਹਦਾ ਹੋਲੀਡੇ ਦਾ ਵਰਕ ਕਰ ਲੈ, ਹੋਮਵਰਕ।
ਹੂੰ ਹੂੰ ਹੌਲੀਡੇ ਵਰਕ ਕਰ ਬਾਈ ਹੁਣ ਬੈਠ ਕੇ, ਗੱਡੀ ਤੈਨੂੰ ਮਿਲ ਗਈ।
ਹੁਣ ਨਹੀਂ, ਮਤਲਬ ਹੁਣ ਇਸ ਮੈਡਮ ਕੋਲ ਜਾਣਾ ਹੈ ਨਾ ਟਿਊਸ਼ਨ ਵਿੱਚ, ਉੱਥੇ ਆਪਣਾ ਥੋੜਾ ਥੋੜਾ ਰੋਜ਼ ਧਾਰ ਲਿਆ ਕਰ, ਫਿਰ ਤੇਰਾ ਛੇਤੀ ਖਤਮ ਹੋਏਗਾ, ਤਾਂ ਹੀ ਕਿਤੇ ਜਾ ਹੋਣਾ ਹੈ।
ਹਾਂ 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 ਬਸ।
ਐ ਦੇਖ ਲਈ
ਹਾਂ, ਐ ਨਹੀਂ ਜਾਣ ਦਿੰਦੇ ਤੈਨੂੰ। ਜੇ ਛੇ ਛੁੱਟੀਆਂ ਮਿਲੀਆਂ ਪਹਿਲੀਆਂ ਦੋ ਤਿੰਨ ਛੁੱਟੀਆਂ 'ਚ ਕੰਮ ਕਰ ਆਪਣਾ।
ਹੁਣ। ਹਾਂ, ਹੁਣ ਤਾਂ ਚੱਲ ਉਹਦੇ ਪਤਾ ਲਾਇਆ ਹੀ ਦੋ ਦਿਨ, ਠੀਕ ਹੈ, ਦੋ ਦਿਨ ਹੀ ਰਹਿਣ ਜਾਣਾ ਬਸ।
ਹਾਂ, ਇੱਕ ਅੱਜ ਛੱਡਿਆ ਨਾ, ਕੱਲ੍ਹ ਨੂੰ ਸ਼ਾਮ ਨੂੰ ਵਾਪਸ ਬੱਸ ਚੜਵਾ ਲੈਣਾ ਉੱਧਰ ਤੇ ਮੈਂ ਉਰੇ ਕਰਾਲੀ ਤਾਰ ਲੈਣਾ। ਹਾਂ ਹਾਂ, ਜਾਣੇ ਆਣੇ ਦਾ ਇੰਨਾ ਵੀ ਨਹੀਂ, ਇਹੋ ਜਿਹੀ ਗਰਮੀਆਂ 'ਚ ਕਿਹੜਾ ਨੱਠ ਭੱਜ ਕਰੀ ਜਾਵੇ। ਤੇ ਚਲੋ ਠੀਕ ਹੈ,
ਜਾਂ ਫਿਰ ਉਹਨਾਂ ਨੂੰ ਮੈਂ ਕਹਿ ਜਾਣਾ ਭਾਈ ਤੁਸੀਂ ਉਹ ਨਾਲੇ ਦੋ ਤਿੰਨ ਦਿਨ ਤੁਸੀਂ ਲਾ ਜਾਓ।
ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਥੋੜ੍ਹੇ ਕੁ ਟਾਈਮ ਬਾਅਦ। ਮੈਂ ਹੁਣ ਜੱਸ ਕਰਨ ਨੂੰ ਦੱਸ ਦੇਵਾਂ, ਨਹੀਂ ਉਹ ਲੱਗ ਗਿਆ ਜੀ ਦੇਖੋ ਆਪਰੇਸ਼ਨ ਕਰਨ।
ਏ ਮੇਰੇ ਰੱਬਾ,
ਹੁਣ ਇਹ ਪੇਚਕਸ ਤੋੜ ਰਿਹਾ, ਆਪਰੇਸ਼ਨ ਕਰੂਗਾ।
ਆ ਰਿਹਾ ਫਿਰ।
ਹਾਂ, ਮੈਂ ਆਪ ਖੋਲੂੰਗਾ, ਤੂੰ ਨਾ ਛੇੜੀ, ਤੂੰ ਨਾ ਛੇੜੀ।
ਮੈਨੂੰ ਤਾਂ ਨਾ ਇਹਦੀ ਇਹ ਡੱਬੀ ਜਿਓ ਇਹ ਕਿਤੇ ਗੇਰ ਨੀ ਉਹ ਪੈਣੀ ਚੱਕ ਕੇ, ਰੋਜ਼ ਖੰਡਾਰਾ ਪਾ ਕੇ ਬੈਠ ਜਾਂਦਾ ਏਸੀ ਦੇ।
ਹਾਂ ਦੇਖ ਲਓ ਜੀ, ਮੈਂ ਤੁਹਾਨੂੰ ਕਿਆ ਕਿਹਾ ਤਾ। ਹਾਂ, ਇਹਦੇ 'ਚ ਨਾ ਸਾਰਾ ਕੁਝ ਰੱਖ, ਮਨਜੀਤ ਨੂੰ ਵਿਚਾਰੀ ਨੂੰ ਇਕੱਠਾ ਕਰਨਾ ਪੈਂਦਾ। ਆਹ ਦੇਖੋ, ਉਹ ਦੇਖੋ ਲੱਗ ਗਿਆ ਨਾ। ਮੈਂ ਤੁਹਾਨੂੰ ਕਿਆ ਕਿਹਾ ਤਾ ਵੀ ਇਹ ਟਿਕ ਨਹੀਂ ਸਕਦਾ ਬੰਦਾ। ਰੁਕ ਜਾ ਹੁਣ।
ਉਹ ਪਾਪਾ ਤੂੰ ਕਹਿੰਦਾ ਵੀ ਆਹ ਕਰ ਲੈ।
ਉਹ ਦੂਈ ਵਾਰ ਬੋਲ, ਦੂਈ ਵਾਰ ਬੋਲ, ਇਹ ਡਿਲੀਟ ਕਰੂੰਗਾ।
ਹਾਂ, ਮੈਂ ਕੱਢ ਕੇ ਦਿੰਦਾ। ਸਾਡੀ ਮੈਡਮ ਨੇ ਐਨਕਾਂ ਲਾਈ ਵੀ ਆ, ਪਤਾ ਨਹੀਂ ਕਿਆ ਲੱਗੀ ਵੀ ਅਠਾਰਾਂ ਠਿੱਕੀ ਕਰਨ।
ਜਾਣੀ ਕੋਈ ਹੋਰ ਚੀਜ਼ ਲਿਆ ਕੇ ਦੋ।
ਹੋਰ ਹੁਣ ਹੱਦ ਹੋ ਗਈ, ਆਹ ਰਹਿਣ ਦੋ ਜਾਂ ਨਵੀਂ ਸੱਪ ਕੱਢੂਗੀ ਹੁਣ। ਹੋਰ ਕਿਆ ਚੀਜ਼ ਲਿਆ ਕੇ ਦੇਵਾਂ ਤੈਨੂੰ? ਇਹਨੂੰ ਟਰੱਕ ਨਾ ਲਿਆ ਦੇਵਾਂ ਜੀ, ਛੋਟਾ ਮਿੰਨੀ ਖੇਲਣੇ ਵਾਲਾ ਜੀ।
ਹਾਂ,
ਨਹੀਂ, ਉਹ ਇੱਕ ਨਾ ਕਿੱਟ ਆਉਂਦੀ ਜਿਹੜੀ ਛੋਟੇ ਨਿਆਣਿਆਂ ਦੀ, ਜਿਹਦੇ ਵਿੱਚ ਨਾ ਪਲਾਸਟਿਕ ਦੇ ਭਾਂਡੇ ਜਿਹੇ ਹੁੰਦੇ, ਛੋਟੇ ਛੋਟੀਆਂ ਥਾਲੀਆਂ, ਪਲੇਟਾਂ, ਇੱਕ ਗੈਲ ਗੁੱਡੀ, ਉਹ ਲਿਆ ਦੇਵਾਂ ਜੀ ਇਹਨੂੰ, ਹਨਾ? ਹੈਂ ਮਨੀ, ਉਹ ਲਿਆ ਦੇਵਾਂ?
ਚੰਗਾ ਹਾਂ ਗਿਆ, ਮੈਂ ਉਰੇ ਇੱਕ ਸਾਲ ਦੀ ਨਿਆਣੀ ਹੈ।
ਨਾਲੇ ਤੂੰ ਕਹਿੰਦੀ ਸੀ ਹੁਣ ਇਹ ਤਾਂ ਨਿਆਣਿਆਂ ਵਾਲਾ ਸਮਾਨ ਹੈ, ਤੈਨੂੰ ਇਹਦੇ ਗੈਲ ਦਾ ਮੈਂ ਕਿਆ ਲਿਆ ਦੇਵਾਂ? ਬਾਕੀ ਤੂੰ ਤਾਂ ਖਰਚ ਕਰੀ ਬੈਠੀ ਹੈ।
ਉਹ ਮੈਂ ਤਾਂ ਐਂ ਕਹਿੰਦੀ
ਹਾਂ, ਬਾਕੀ ਜੇ ਅਸੀਂ ਪਲਾਨ ਬਣਾ ਰਹੇ ਹਿਮਾਚਲ ਨੂੰ ਜਾਣ ਦਾ ਵੀ ਹੁਣ ਨਾਲੇ ਅੰਬਾਂ ਦੀਆਂ ਅੰਬੀਆਂ ਹੋ ਗਈਆਂ।
ਅੰਬਾਂ ਦੀ ਅੰਬੀ।
ਹਾਂ, ਅੰਬਾਂ ਪਰ ਅੰਬੀਆਂ ਹੋ ਗਈਆਂ ਜੀ, ਚਟਣੀ ਪਾਉਣ ਲਈ ਅਚਾਰ ਉਚੂਰ ਬਣਵਾ ਕੇ ਲਿਆਨੇ ਚਾਚੀ ਦੇ। ਨਾਲੇ ਜੀ ਚਾਚੀ ਆਪਣੀ ਬਹੁਤ ਯਾਦ ਕਰ ਰਹੀ, ਕਹਿੰਦੀ ਵੀ ਹੁਣ ਤੁਸੀਂ ਆਏ ਨਹੀਂ। ਮੈਂ ਕੱਲ੍ਹ ਪਰਸੋਂ ਹੀ ਚਾਚੇ ਦਾ ਫੋਨ ਆ ਗਿਆ ਮੈਨੂੰ, ਕਹਿੰਦਾ ਵੀ ਕਦ ਆਉਣਾ ਤੁਸੀਂ? ਮੈਂ ਕਿਹਾ ਹਜੇ ਤਾਂ ਜੱਸ ਨੂੰ ਛੁੱਟੀਆਂ ਨਹੀਂ ਹੋਈਆਂ। ਕਹਿੰਦਾ ਕਿੰਨੇ ਦਿਨ ਰਹਿ ਗਏ? ਮੈਂ ਵੀਹ ਕੁ ਦਿਨ ਰਹਿ ਗਏ। ਕਹਿੰਦਾ ਫਿਰ ਕਦ ਆਉਂਗੇ? ਮੈਂ ਮਹੀਨੇ ਕੁ ਤੱਕ। ਕਹਿੰਦਾ ਮਹੀਨੇ ਤੱਕ ਤਾਂ ਬਰਸਾਤਾਂ ਲੱਗ ਜਾਣੀਆਂ ਇੱਧਰ ਤੋਂ, ਅਭੀ ਆਓ। ਕਹਿੰਦਾ ਉਹ ਤਾਂ ਹੁਣੇ ਹੀ ਕਹਿੰਦਾ, ਕਹਿੰਦਾ ਮੇਰੇ ਪਾ ਕਰਨ ਨੂੰ ਛੱਡ ਜਾਓ।
ਹਾਂ,
ਉਹਦੀ ਕਰਨ ਗੱਲ ਬਹੁਤ ਬਣਦੀ ਹੈ ਜੀ, ਕਰਨ ਉਹਦੇ ਗੱਲ ਐਨ ਘੁਲ ਮਿਲ ਜਾਂਦਾ ਜੀ।
ਉਹ ਤਾਂ ਆਪ ਕਹਿੰਦੇ ਆ ਸਾਡਾ ਜੀ ਲੱਗ ਜਾਂਦਾ।
ਬਾਕੀ ਜੀ ਗਰਮੀ ਜੇ ਇੱਧਰ ਪੈ ਰਹੀ ਨਾ, ਗਰਮੀ ਹਿਮਾਚਲ ਵਿੱਚ ਵੀ ਬਹੁਤ ਜ਼ਿਆਦਾ ਪੈ ਰਹੀ ਜੀ।
ਬਹੁਤ ਜ਼ਿਆਦਾ ਪੈ ਰਹੀ ਹੈ।
ਹੈਂ,
ਉਹੀ ਲੱਗਦਾ ਵੀ ਉੱਧਰ ਠੰਡਾ ਹੈ, ਠੰਡਾ ਠੰਡਾ ਕੋਈ ਨਹੀਂ ਹੈ, ਉਧਰ ਵੀ ਇੰਨੀ ਗਰਮੀ ਪੈ ਰਹੀ।
ਠੰਡਾ ਕੋਈ ਨਹੀਂ ਜੀ, ਉੱਧਰ ਵੀ ਇੰਨੀ ਓ ਗਰਮੀ ਹੈ ਜੀ। ਚਲੋ ਕੋਈ ਨਹੀਂ ਜੀ। ਤੇ ਤੁਹਾਨੂੰ ਬਲੌਗ ਕਿੱਦਾਂ ਲੱਗਿਆ ਜੀ? ਚਾਹੇ ਅਸੀਂ ਜਿੱਦਾਂ ਮਰਜ਼ੀ ਐ, ਪਰ ਆਪਾਂ ਕਰਦੇ ਕਿਆ ਸਾਰਾ ਦਿਨ, ਜਾਂ ਤਾਂ ਦੋ ਰੋਟੀਆਂ ਲਈ ਜਾਂ ਆਪਣੇ ਬੱਚਿਆਂ ਲਈ। ਇਹ ਬਲੌਗ ਰਾਹੀਂ ਤੁਹਾਨੂੰ ਮੈਸੇਜ ਇਹ ਹੈ ਵੀ ਜੇ ਤੁਹਾਡਾ ਕੋਈ ਬੱਚਾ ਕੋਈ ਚੀਜ਼ ਮੰਗਦਾ ਤਾਂ ਉਹਨੂੰ ਲੈ ਕੇ ਦਿਓ।
ਚੱਲ
ਉਹਦੇ ਨਾਲ ਕੀ ਹੋ ਜਾਣਾ, ਬੱਚਾ ਆਪਣੇ ਘਰਾਂ ਬੈਠਿਆ ਸਾਡੀ ਨਿਗਾਹ ਸਾਹਮਣੇ ਤਾਂ ਖੇਲ ਲੂਗਾ ਨਾ, ਪਿੰਡਾਂ 'ਚ ਘੁੰਮਦੇ ਫਿਰੀ ਗਏ, ਹੈ ਕਿ ਨਹੀਂ ਜੀ? ਉਹ ਸਾਡਾ ਟਾਈਮ ਤਾਂ।
ਚੱਲ ਦੇਖਦੇ ਐ ਜਸਕਰਨ ਕਿੰਨੇ ਕੁ ਦਿਨ ਹੀ ਨਿਕਲਦਾ ਬਾਹਰ।
ਹਾਂ, ਬਾਕੀ ਦੇਖਦੇ ਹਾਂ। ਨਹੀਂ ਜੀ, ਆ ਆਹ ਪਤਾ ਕਿਆ ਕਰਦਾ, ਚੱਕ ਹੈ ਸਾਈਕਲ ਹੀ, ਇਹ ਰੋਂਡੀ ਤਾਂ ਕੱਢੇ ਆਂਦਾ, ਜਦੋਂ ਆਉਣਾ ਚਾਹੇ ਸ਼ਾਮ ਨੂੰ ਛੇ ਵਜੇ ਵੀ ਆ ਜਾਵੇ।
ਉਹ ਤਾਂ ਫਿਰ ਕੱਢਣੀ ਹੋਇਆ ਹੈ ਵੀ ਨਹੀਂ ਹੈ ਵੀ ਪੱਕਾ ਘਰ ਹੀ ਬੈਠ ਜੂਗਾ ਉਹ ਗੱਡੀ ਨੂੰ ਇਹ ਲੈ ਕੇ।
ਹੂੰ ਨਾ ਨਾ, ਚੱਲ ਐਂ ਵੀ ਜਿੱਕਣਾ ਹੁਣ ਸ਼ਾਮ ਨੂੰ ਦੇਖੋ ਜੀ, ਸਾਰਾ ਦਿਨ ਤਾਂ ਇਹਦਾ ਸਕੂਲ 'ਚ ਲੱਗਦਾ, ਫਿਰ ਮੇਰੇ ਕੋਲ ਦੋ ਘੰਟੇ, ਫਿਰ ਟਿਊਸ਼ਨ 'ਤੇ ਜਾਂਦਾ, ਛੇ ਵਜੇ 'ਤੇ ਆਉਂਦਾ। ਜੇ ਨਹੀਂ ਟਾਈਮ ਰਿਹਾ ਆਪਣੀ ਗੱਡੀ ਗੱਲ ਤਾਂ ਖੇਲ ਲੂਗਾ ਘਰੇ, ਹੈ ਕਿ ਨਹੀਂ?
ਹੁਣ ਵੀ ਹੁਣ ਇਹਨੇ ਸਾਢੇ ਨੌ ਟਿਊਸ਼ਨ ਲੰਘ ਜਾ ਕਰਨਾ, ਉਹੀ ਸਾਢੇ ਬਾਰਾਂ ਘਰ ਆਇਆ ਕਰਨਾ ਇਹਨੇ।
ਹੂੰ ਹੂੰ ਤੇ ਇੱਕ ਜੀ ਇਹਨੂੰ ਮੋਟਰਸਾਈਕਲ ਪਰ ਲੈ ਕੇ ਜਾਂਦੇ, ਛੱਡ ਕੇ ਜਾਂਦੇ ਦੁਪਹਿਰੇ ਨੂੰ।
ਠੀਕ ਹੈ, ਉਸ ਤੋਂ ਬਾਅਦ ਮੈਂ ਤਾਂ ਕੱਲ
ਅਸੀਂ ਆ ਇੱਕ ਨਾ ਸੌ ਕੁ ਰੁਪਏ ਦਾ ਪਰਨਾ ਲਿਆਏ ਆ, ਗਿੱਲਾ ਕਰ ਲਿਆ। ਹੁਣ ਅੱਜ ਆ ਮੈਂ ਲੈ ਕੇ ਚੱਲਿਆ ਜੀ। ਸੋਹਣਾ, ਨਾਲੇ ਤਾਂ ਦੇਖੋ ਆਪਣਾ ਚਿਹਰਾ ਬਚ ਜਾਂਦਾ ਗਰਮੀ ਤੋਂ, ਕਾਲੇ ਨਹੀਂ ਹੈਂ ਬਾਈ ਮਨਜੀਤ? ਮੈਂ ਜਿੱਕਣਾ ਕਿਤੇ ਮਨਜੀਤ ਦਾ ਦੋ ਦਿਨ ਮੂੰਹ ਜਿਹਾ ਕਾਲਾ ਲੱਗੀ ਆ, ਮੈਂ ਕਿਹਾ ਮੇਰਾ ਵੀ ਚੱਲ ਕਾਲਾ ਨਹੀਂ ਹੋਊਗਾ, ਨਾਲੇ ਧੁੱਪ ਤੇ ਬਚ ਜਾਊਂਗੇ, ਨਾਲੇ ਊਂ ਠੰਡ ਹੈ।
ਮੈਂ ਕਿਹੜਾ ਕਹਾਂ ਉੱਥੇ ਬਾਹਰ ਧੁੱਪਾਂ ਮੈਂ ਘੁੰਮਣ ਜਾ ਰਹੀ।
ਕਦੇ ਕਦੇ ਲੱਗਦਾ ਨਹੀਂ ਤੇਰਾ ਮੂੰਹ ਹੋਰ ਇਸ ਤਰ੍ਹਾਂ ਦਾ ਲੱਗਦਾ ਨਹੀਂ ਤਾਂ ਫਰਕ ਤਾਂ ਫਰਕ ਹੈ।
ਮੈਂ ਤਾਂ ਐਂ ਕਹਿੰਦੀ ਮੈਂ ਹੁਣ ਤਾਂ ਜਾਣਾ ਤਾਂ ਹੈ ਹੀ ਹੈ, ਚਾਹੇ ਗਰਮੀ ਹੋਵੇ ਚਾਹੇ ਨਾ ਹੋਵੇ।
ਚਲੋ ਠੀਕ ਹੈ ਜੀ, ਚਲੋ ਹੂੰ ਚਲੋ ਠੀਕ ਹੈ ਜੀ, ਹੁਣ ਆਪਣਾ ਬਲੌਗ ਇੱਥੇ ਤੱਕ ਤਾਂ ਮਿਲਦੇ ਜੀ ਕੱਲ੍ਹ ਨਵੇਂ ਬਲੌਗ। ਮਨਜੀਤ ਨਾਲ ਗੱਲਾਂ ਤੁਹਾਡੀਆਂ ਅੱਜ ਮੈਂ ਬਹੁਤ ਕਰਾਤੀਆਂ, ਕਿਉਂ ਬਾਈ?
ਰੋਟੀ ਰਾਟੀ ਰੋਟੀ ਰਾਟੀ
ਰੋ ਰੋਟੀ ਤਾਂ ਹੁਣ ਦੁਕਾਨ ਪਰੇ ਖਾਉਂਗੇ, ਹੈ ਕਿ ਨਹੀਂ ਜੀ? ਹੁਣ ਤੁਸੀਂ ਕਰੋ ਆਰਾਮ, ਕਿਉਂਕਿ ਦੇਖ ਮੈਂ ਚੱਲਦਾ, ਉਹ ਟਰੈਕਟਰ ਵਾਲੇ ਨੇ ਵੀ ਗਾਹਾਂ ਜਾਣਾ ਹੈ, ਉਹਨੇ ਜ਼ਮੀਨ 'ਚ ਜਾਣਾ ਪੋਦ ਪੂਦ ਬੀਜਣ।
ਨਹੀਂ ਉਰੇ ਖਾਣੀ ਉਰੇ ਖਾ ਜਾਓ। ਹਮ।
ਚੱਲ ਕਹਿੰਦਾ ਦਿਖਾ ਕਾਹਦਾ
ਹਾਂ, ਤੁਸੀਂ ਕਰਿਆ ਪਤਾ ਸਫੇਦ ਉਹਨਾਂ ਦਾ ਸਫੇਦ ਸਫੇਦੀ ਕਹਿੰਦੇ ਸਫੇਦਿਆਂ
ਸਫੈਦਿਆਂ ਦਾ ਮੈਂ ਪਤਾ ਕਰਿਆ ਬਈ ਹੈ, ਉਹ ਲੱਗਣੇ ਇੱਕ ਮਹੀਨੇ ਬਾਅਦ ਜੀ, ਜਾਂ ਬਰਸਾਤਾਂ ਸ਼ੁਰੂ ਹੋਣੀਆਂ ਹੁਣ ਛੇਵੇਂ ਸੱਤਵੇਂ ਮਹੀਨੇ ਦੇ ਬਾਅਦ ਬਾਅਦ ਜਦੀ ਲਾ ਦੇਣਾ, ਕਿਉਂਕਿ ਉੱਥੇ ਸਾਨੂੰ ਪਾਣੀ ਨਾ ਪਾਉਣਾ ਪਵੇ ਇੰਨਾ, ਇੱਕ ਦੋ ਵਾਰੀ ਪਾਣੀ ਦੇ ਦੂੰਗੇ। ਜਦੋਂ ਜੜ ਫੜ ਲਈ ਹੈ ਨਾ, ਇੰਨੇ ਨੂੰ ਬਰਸਾਤਾਂ ਪੈ ਜਾਣੀਆਂ, ਫਿਰ ਗਾਹਾਂ ਠੰਡਾ ਆ ਜਾਣੀਆਂ, ਇੰਨੇ ਨੂੰ ਇਹਨਾਂ ਕਾਮਯਾਬ ਹੋ ਜਾਣਾ ਸਫੈਦਿਆਂ ਨੇ। ਅਤੇ ਹਾਂ ਹਾਂ ਜੀ, ਜ਼ਰੂਰ ਬਲੌਗ ਵੀ ਉਹ ਦਊਂਗੇ ਵੀ ਜਿਹੜੀ ਆਪਾਂ ਨੇ ਕਨਾਲ ਖੰਡ ਲਈ ਆ, ਤੁਹਾਨੂੰ ਲੋਕੇਸ਼ਨ ਦਿਖਾਉਂਗੇ।
ਤੇ ਉਹ ਆਪਾਂ ਨੇ ਇੱਕ ਸਾਰ ਰੱਖਣੀ ਆ, ਉਹਦੇ 'ਚ ਸਵੈਦੇ ਲਾ ਦੇਣੇ, ਜਿੰਨੇ ਕੁਛ ਹੋ ਗਏ ਆਊਗਾ ਹੀ ਕੁਛ ਗੈਲ, ਜੇ ਕਿਤੇ ਨੇ ਵੇਚਣੀ ਆ ਜਗ੍ਹਾ ਉਹਦਾ ਹੀ ਮਿਲ ਜੂਗਾ ਆਪਾਂ ਨੂੰ ਮਾੜਾ ਮੋਟਾ।
ਮੈਂ ਵੀ ਤਾਂ ਹੀ ਕਹਿੰਦੀ ਵੀ ਬੇਲੀ ਰੱਖ ਕੇ ਫਾਇਦਾ ਕਿਆ, ਕੁਛ ਤਾਂ ਲਾ ਲਓ।
ਹਾਂ, ਐਤਕੀ ਸਬਜ਼ੀ ਵੀ ਕਰਨੀ ਠੰਡਾ ਵਾਸਤੇ ਅਸੀਂ, ਮੂਲੀਆਂ ਮਾਲੀਆਂ ਮੇਥੇ ਪਾਲਕ ਬਾਂਦੇ ਵੀ ਮੈਕਸਿਮਮ।
ਆਏ ਹਾਏ, ਬਸ ਫਿਰ ਤਾਂ
ਕੰਮ ਅਸੀਂ ਤਾਂ ਹੀ ਨਹੀਂ ਜੀ ਕਰਦੇ ਖੇਤੀ ਦਾ। ਜੇ ਮੈਂ ਕਰਨ ਲੱਗਦਾ ਨਾ ਕੋਈ ਸਲਾਹ ਬਣਾਉਣਾ, ਇਹ ਜਦੀ ਮੇਰੀ ਸਲਾਹ ਬਣਾਈ ਵੀ ਢਾਹ ਦਿੰਦੇ।
ਅ, ਸਲਾਹ ਬਣਾਈ ਵੀ ਢਾਂਦੀ ਨਹੀਂ ਹੈ।
ਹੂੰ
ਦੇਖ ਲਏ ਮੈਂ।
ਹੂੰ
ਹਾਂ, ਜੇ ਲਾਣੀ ਹੁੰਦੀ ਪਹਿਲਾਂ ਲਾ ਲੈਂਦੇ ਉਹਦੇ ਵਿੱਚ।
ਉਹ ਪਹਿਲਾਂ ਚੱਲ ਛੱਡਤੀ ਉੱਥੇ ਪਾਣੀ ਦਾ ਥੋੜ੍ਹਾ ਪ੍ਰਵਾਹ, ਹੁਣ ਕਿਸੇ ਤੇ ਲਾਉਂਗੇ ਪਾਣੀ ਵੀ ਜ਼ਰੂਰੀ ਚਾਹੀਦਾ ਹੈ ਕਿ ਨਹੀਂ ਜੀ, ਜੇ ਖੇਤੀ ਕਰਨੀ ਹੈ। ਹੁਣ ਐਤਕੀ ਠੰਡਾ 'ਚ ਅਸੀਂ ਵਿਹਲੇ ਰਹਿੰਦੇ, ਅਸੀਂ ਸੋਚਿਆ ਵੀ ਮੂਲੀਆਂ ਮੇਥੇ ਪਾਲਕ ਧਨੀਆ ਇਹ ਚੀਜ਼ਾਂ ਲਾ ਕੇ ਆਪਾਂ ਨੇ ਰੋਜ਼ ਨਾ ਦੋ ਕੁ ਪੰਡਾ ਬੰਨ੍ਹ ਕੇ ਉਰੇ ਗੇਰਦੇ ਕਰਨੀਆਂ ਮੈਕਸ, ਚਾਹੇ ਸਾਨੂੰ ਪੰਜ ਸੌ ਹੀ ਆ ਜਾਵੇ ਦਿਹਾੜੀ ਦਾ, ਬਹੁਤ ਹੈ।
ਇੱਕ ਜਣਾ ਤਾਂ ਹਮੇਸ਼ਾ ਖੇਤੀ ਉੱਧਰ ਨੂੰ ਹੀ ਚਾਹੀਦਾ, ਖੇਤ ਵਿੱਚ ਨੂੰ ਇਹ।
ਹਾਂ, ਮੈਂ ਪਾਪੇ ਨੂੰ ਕਹਿ, ਫਾਦਰ ਸਾਹਿਬ ਹੈਗੇ ਜੀ ਆਪਣੇ ਨਾਲੇ, ਉਹਦਾ ਟਾਈਮ ਉਹ ਤਾਂ ਕਹਿੰਦਾ ਜੀ, ਕਹਿੰਦਾ ਮੈਂ ਕਰੂੰਗਾ ਕੰਮ, ਦੇਖਦੇ ਜਿੰਨਾ ਕੁ ਮੈਂ ਬਾਕੀ ਉਹਨੂੰ ਕਹਿੰਦਾ ਨਹੀਂ ਨਾ, ਤਾਂ ਹੀ ਤਾਂ ਮੈਂ ਮੈਸਾਂ ਨਹੀਂ ਰੱਖੀ ਵੀ ਆ ਜੀ, ਦੁੱਧ ਮੁੱਲ ਲਈਦਾ ਵੀ ਜਿੰਨਾ ਕੁ ਕਰਨਾ ਤਾਂ ਕਰ ਲਵੇ, ਨਹੀਂ ਮਰਜ਼ੀ ਕੋਈ ਨਹੀਂ। ਆਹ ਦੇਖੋ ਕਿੰਨੀ ਗਰਮੀ, ਮੇਰਾ ਤਾਂ ਗਲ ਵੀ ਗਿੱਲਾ ਹੋ ਰਿਹਾ। ਚਲੋ ਠੀਕ ਹੈ ਜੀ।
ਨਾ।